ਹਾਂਜੀ ਸੰਗਤ ਜੀ, ਇੱਕ ਦਿਨ ਗੁਰੂ ਅਰਜਨ ਪਾਤਸ਼ਾਹ ਜੀ ਦੇ ਕੋਲ ਤਿੰਨ ਜਾਣੇ ਕੁੱਲਾ, ਭੁੱਲਾ ਅਤੇ ਭਾਗੀਰਥ ਮਿਲ ਕੇ ਆਏ ਅਤੇ ਬੇਨਤੀ ਕੀਤੀ ਕਿ ਸਾਨੂੰ ਮੌਤ ਤੋਂ ਬੜਾ ਡਰ ਲੱਗਦਾ ਹੈ, ਸਾਨੂੰ ਜਨਮ ਮਰਨ ਦੇ ਦੁੱਖ ਤੋਂ ਬਚਾਓ। ਗੁਰੂ ਜੀ ਨੇ ਕਿਹਾ, ਤੁਸੀਂ ਗੁਰਮੁਖ ਬਣ ਕੇ ਮਨਮੁਖਾਂ ਵਾਲੇ ਕਰਮ ਕਰਨੇ ਛੱਡ ਦਿਓ। ਉਹਨਾਂ ਨੇ ਕਿਹਾ, ਮਹਾਰਾਜ, ਸਾਨੂੰ ਗੁਰਮੁਖ ਤੇ ਮਨਮੁਖ ਦਾ ਨਿਰਣਾ ਕਰਕੇ ਸਮਝਾਓ ਕਿ ਗੁਰਮੁਖ ਦੇ ਕੀ ਲੱਛਣ ਅਤੇ ਮਨਮੁਖ ਦੇ ਕੀ ਲੱਛਣ ਹੁੰਦੇ ਹਨ। ਤਦੋਂ ਗੁਰੂ ਜੀ ਨੇ ਫਰਮਾਇਆ, ਗੁਰਮੁਖ ਦੇ ਲੱਛਣ ਇਸ ਪ੍ਰਕਾਰ ਹੁੰਦੇ ਹਨ ਕਿ ਉਹ ਗੁਰੂ ਦੇ ਬਚਨਾਂ ਨੂੰ ਯਾਦ ਰੱਖਦਾ ਹੈ, ਸਭ ਦੀ ਭਲਾਈ ਸੋਚਦਾ ਤੇ ਚਾਹੁੰਦਾ ਹੈ, ਉਸ ਉੱਤੇ ਨੇਕੀ ਕਰੇ ਉਸ ਦੀ ਨੇਕੀ ਨੂੰ ਯਾਦ ਰੱਖਦਾ ਹੈ, ਕਿਸੇ ਦੇ ਕੰਮ ਵਿੱਚ ਵਿਘਨ ਨਹੀਂ ਪਾਉਂਦਾ, ਖੋਟੇ ਕਰਮਾਂ ਦਾ ਤਿਆਗ ਅਤੇ ਨੇਕ ਕਰਮਾਂ ਨੂੰ ਗ੍ਰਹਿਣ ਕਰਦਾ ਹੈ, ਗੁਰੂ ਦੇ ਉਪਦੇਸ਼ ਨੂੰ ਗ੍ਰਹਿਣ ਕਰਕੇ ਆਪਣੇ ਆਤਮਾ ਸਰੂਪ ਨੂੰ ਜਾਣਨ ਵਾਲਾ ਅਤੇ ਅਨੇਕ ਵਿੱਚ ਇੱਕ ਨੂੰ ਵੇਖਣ ਵਾਲਾ ਹੁੰਦਾ ਹੈ। ਮਨਮੁਖ ਦੇ ਲੱਛਣ ਇਸ ਪ੍ਰਕਾਰ ਹੁੰਦੇ ਹਨ। ਜਿਹੜਾ ਨੇਕੀ ਕਰੇ ਉਸ ਉੱਤੇ ਬੁਰਿਆਈ ਕਰਨੀ, ਕਦੇ ਕਿਸੇ ਦਾ ਭਲਾ ਨਾ ਸੋਚਣਾ, ਆਪਣੀ ਮਨਮਰਜ਼ੀ ਦੇ ਕੰਮ ਕਰਨੇ, ਕਿਸੇ ਦਾ ਭਲਾ ਹੁੰਦਾ ਵੇਖ ਕੇ ਦੁਖੀ ਹੋਣਾ, ਸਭ ਨਾਲ ਈਰਖਾ ਕਰਨੀ, ਸਭ ਦੇ ਬੁਰੇ ਵਿੱਚ ਆਪਣਾ ਭਲਾ ਸਮਝਣਾ, ਕਥਾ ਕੀਰਤਨ ਵਿੱਚ ਧਿਆਨ ਨਾ ਦੇਣਾ, ਗੁਰੂ ਉਪਦੇਸ਼ ਧਿਆਨ ਨਾਲ ਨਾ ਸੁਣਨਾ, ਪੁੰਨ ਦਾਨ ਤਥਾ ਇਸ਼ਨਾਨ ਤੋਂ ਪਰਹੇਜ਼ ਕਰਨਾ ਅਤੇ ਉਪਜੀਵਕਾ ਵਾਸਤੇ ਝੂਠ ਬੋਲਣਾ। ਇਹ ਨਿਰਣਾ ਸੁਣ ਕੇ ਇਹਨਾਂ ਨੇ ਗੁਰਮੁਖ ਦੇ ਲੱਛਣ ਗ੍ਰਹਿਣ ਕਰਨ ਦਾ ਪ੍ਰਣ ਲਿਆ ਅਤੇ ਗੁਰੂ ਜੀ ਨੂੰ ਮੱਥਾ ਟੇਕ ਕੇ ਆਪਣੇ ਕਾਰ ਵਿਹਾਰ ਵਿੱਚ ਜਾ ਲੱਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।